ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਆ ਬਾਂਹ ਦਾ ਡਿਜ਼ਾਈਨ ਕਰਨ। ਆਪਣਾ ਮੈਚਿੰਗ ਸੂਟ ਆ। ਆ ਦੇਖੋ ਜੀ, ਬਾਂਹ ਦੀ ਲੰਬਾਈ ਹੈਗੀ ਘੱਟ ਦੀ, ਇੰਨੀ ਲੰਬਾਈ ਹੈਗੀ ਆਪਣੇ ਕੋਲੇ, ਸਮਝ ਲਓ ਸਾਢੇ ਤੇਰਾਂ, ਤੇ ਬਾਂਹ ਰੱਖਣੀ ਆਪਾਂ ਸਤਾਰਾਂ ਤਿਆਰ, ਤੇ ਸਮ ਤਿੰਨ ਸਾਢੇ ਤਿੰਨ ਇੰਚ ਦਾ ਆਪਾਂ ਨੂੰ ਮੂਹਰੇ ਲਾਉਣਾ ਪੈਣਾ ਜੋੜ, ਤੇ ਉਸ ਜੋੜ ਤੇ ਆਪਾਂ ਕਰ ਦਾਂਗੇ ਡਿਜ਼ਾਈਨ। ਨਾਲ ਤਾਂ ਜੋੜ ਦਾ ਪਤਾ ਨਹੀਂ ਲੱਗਣਾ, ਨਾਲੇ ਆਪ ਇੰਨਾ ਕੱਪੜਾ ਹੋਰ ਲਿਆ ਸੀ ਇਹਨਾਂ। ਇਸ ਤਰ੍ਹਾਂ ਜੋੜ ਲਾ ਕੇ ਫਿਰ ਡਿਜ਼ਾਈਨ ਕਰਾਂਗੇ, ਫਿਰ ਤੁਹਾਨੂੰ ਦੱਸਦੇ ਹਾਂ। ਨਾਲ ਤਾਂ ਆਪਣਾ ਜੋੜ ਲੁੱਕ ਜੂਗਾ, ਨਾਲੇ ਆਪਣੀ ਡਿਜ਼ਾਈਨਿੰਗ ਹੋ ਜੂਗੀ। ਤੇ ਆਹ ਆਪਾਂ ਲਾਉਣੀ ਹੈ, ਇੱਕ ਤਾਂ ਵਾਲੀ ਲੈਸ ਲਾਉਣੀ ਆ ਫਲਾਵਰ ਵਾਲੀ, ਇੱਕ ਆ ਚਿੱਟੀ ਲੈਸ ਲਾਉਣੀ ਆ ਨੈਟ ਵਾਲੀ। ਇੱਕ ਆਹ ਆਪਾਂ ਪੇਸਟਿੰਗ ਪੇਪਰ ਲਾ ਕੇ ਸਲਵਾਰ ਨਾਲ ਦਾ ਕੱਪੜਾ ਤਿਆਰ ਕਰ ਲਿਆ। ਇਹਦੀ ਹੈਗੀ ਚੌੜਾਈ ਜੀ ਢਾਈ ਇੰਚ, ਠੀਕ ਆ, ਢਾਈ ਇੰਚ, ਠੀਕ ਆ। ਦੇਖ ਸਕਦੇ ਹੋ ਤੁਸੀਂ, ਮੇਰੀਆਂ ਭੈਣਾਂ ਕਹਿ ਦਿੰਦੀਆਂ ਨਾ ਤੁਸੀਂ ਦੱਸਿਆ ਕਰੋ ਚੰਗੀ ਤਰ੍ਹਾਂ ਵੀ ਕਿੰਨੀ ਚੌੜਾਈ ਰੱਖਦੇ ਹੋ ਤੁਸੀਂ, ਆਪਾਂ ਉਸ ਹਿਸਾਬ ਨਾਲ ਦੱਸਦੇ ਹਾਂ, ਠੀਕ ਆ। ਇਹਨੂੰ ਹੁਣ ਨਾ ਆਪਾਂ ਇੱਕ ਵਾਰੀ ਕਰ ਦਾਂਗੇ ਲੈਸ ਨੂੰ ਸਾਈਡ ਤੇ, ਤੇ ਆ ਪੱਟੀ ਨੂੰ ਵੀ ਸਾਈਡ ਤੇ ਕਰ ਦਾਂਗੇ। ਆ ਬਾਹਾਂ ਨਾ ਜਿਹੜਾ ਮੂਹਰੇ ਆਪਾਂ ਕੱਪੜਾ ਕਟਿੰਗ ਕੀਤਾ ਸੀ, ਇਹਨੂੰ ਬਾਂਹ ਦੇ ਨਾਲ ਇਸ ਤਰ੍ਹਾਂ ਜੋੜ ਲਾਂਗੇ। ਪਹਿਲਾਂ ਇੱਕ ਬਾਂਹ ਚੱਕਾਂਗੇ, ਇਸ ਤਰ੍ਹਾਂ ਦੇ ਨਾਲ ਕੱਪੜਾ ਰੱਖਾਂਗੇ ਤੇ ਇਹਦੇ ਉੱਤੇ ਲਾ ਦਾਂਗੇ ਆਪਾਂ ਸਿਲਾਈ। ਸਿਲਾਈ ਆਪਾਂ ਬਰੀਕ ਬਖੇ ਨਾਲ ਲਾਉਣੀ ਹੈ, ਕਿਉਂਕਿ ਇਹ ਕਿਹੜਾ ਆਪਾਂ ਦੇੜਨੀ ਹੁੰਦੀ ਹੈ। ਇਹ ਜੀ ਢਾਈ ਸੌ ਵਾਲਾ ਸੂਟ ਸੀ, ਤੇ ਉਹਦਾ ਫਿਰ ਢਾਈ ਸੌ ਵਾਲਾ ਜਿੰਨਾ ਕੁ ਆਪਾਂ ਗੁੜ ਪਾਵਾਂਗੇ ਉਨਾ ਕੁ ਮਿੱਠਾ ਹੁੰਦਾ, ਤੇ ਉਹ ਫਿਰ ਕੱਪੜਾ ਉਨਾ ਕੁ ਹੁੰਦਾ, ਠੀਕ ਆ। ਢਾਈ ਸੌ ਦੇ ਹਿਸਾਬ ਨਾਲ ਸੂਟ ਦਾ ਕੱਪੜਾ ਥੋੜ੍ਹਾ ਜਿਹਾ ਘੱਟ ਸੀ, ਕਮੀਜ਼ ਵਾਲਾ ਵੀ ਤੇ ਸਲਵਾਰ ਵਾਲਾ ਵੀ ਪੂਰਾ ਪੂਰਾ ਜਿਹਾ ਸੀ। ਤੇ ਆਪਾਂ ਸਰਫੇਜ ਨਾਲ ਹੀ ਡਿਜ਼ਾਈਨ ਕਰਨਾ। ਇਸ ਤਰ੍ਹਾਂ ਆਪਾਂ ਇਹਦੇ ਤੇ ਲਗਾ ਲਿਆ ਜੋੜ। ਆ ਦੇਖੋ, ਇਸ ਤਰ੍ਹਾਂ ਆਪਣੇ ਜੋੜ ਲੱਗ ਗਿਆ ਬਾਂਹ ਤੇ ਦੋਨਾਂ ਤੇ। ਇਹਨੂੰ ਹੁਣ ਰੱਖ ਦਿੰਨੇ ਆਪਾਂ ਇੱਕ ਵਾਰੀ ਸਾਈਡ ਤੇ। ਜਿਹੜੀ ਆ ਪੱਟੀ ਹੈ ਨਾ, ਇਹਨੂੰ ਇਸ ਤਰ੍ਹਾਂ ਇੱਕ ਵਾਰੀ ਆਪਾਂ ਖਾਲੀ ਮੋੜ ਲਾਂਗੇ, ਵੈਸੇ ਬਿਨਾਂ ਲੈਸ ਤੋਂ ਮੋੜ ਲੈਣੀ ਦੋਨੇ ਸਾਈਡਾਂ ਤੋਂ।
ਇਸ ਤਰ੍ਹਾਂ ਦੋਨੇ ਪੱਟੀਆਂ ਆਪਣੀਆਂ ਹੈਗੀਆਂ ਇਕੱਠੀਆਂ ਹੀ। ਆ ਸਿਲਾਈ ਲਾ ਕੇ ਫਿਰ ਆਪਾਂ ਇਹਨਾਂ ਨੂੰ ਅਲੱਗ-ਅਲੱਗ ਕਰ ਲਾਂਗੇ। ਢਾਈ ਇੰਚ ਦੀ ਆਪਣੀ ਪੱਟੀ ਸੀ, ਇੰਨਾ ਇਹਨਾਂ ਵਿੱਚ ਮੋੜ ਕੇ ਜਿੰਨੀ ਸਿਲਾਈ ਰਹਿੰਦੀ ਹੋਈ ਉਨੀ ਰਹਿ ਜੂਗੀ, ਠੀਕ ਆ। ਹੁਣ ਆਪਾਂ ਇੱਧਰਲੇ ਪਾਸੇ ਵੀ ਲਾ ਲੈਂਦੇ ਹਾਂ। ਇਸ ਤਰ੍ਹਾਂ ਕਰ ਲਿਆ ਡਿਜ਼ਾਈਨ ਆਪਾਂ, ਆ ਸੌਰੀ ਡਿਜ਼ਾਈਨ ਨਹੀਂ, ਪੱਟੀ ਆਪਾਂ ਸਿਲਾਈਆਂ ਲਾ ਲਈਆਂ। ਹੁਣ ਆਪਾਂ ਬਾਂਹ ਲਵਾਂਗੇ। ਇਹ ਪੱਟੀ ਨੂੰ ਨਾ ਆਪਾਂ ਬਾਂਹ ਦੇ ਜੋੜ ਦੇ ਉੱਪਰ ਲਾਵਾਂਗੇ ਇਸ ਤਰ੍ਹਾਂ, ਬਿਲਕੁਲ ਉੱਪਰ, ਠੀਕ ਆ। ਇਸ ਤਰ੍ਹਾਂ ਹੁਣ ਇਹ ਆਪਾਂ ਨਾਪ ਲੈਂਦੇ ਆ, ਜੇ ਆਪਣੀ ਵੱਧ ਘੱਟ ਹੋਈ ਪੱਟੀ ਤਾਂ ਆਪਾਂ ਫਾਲਤੂ ਕਟਿੰਗ ਕਰ ਦਾਂਗੇ, ਫਿਰ ਐਵੇਂ ਤਾਂ ਨਹੀਂ ਸਿਲਾਈਆਂ ਲਾਈ ਜਾਣੀਆਂ। ਇਸ ਤਰ੍ਹਾਂ ਇੱਧਰੋਂ ਵੀ ਕਟਿੰਗ ਕਰਤੀ, ਇੱਥੋਂ ਵੀ ਕਟਿੰਗ ਕਰ ਦਿੰਦੇ ਹਾਂ। ਹੁਣ ਨਾਲੇ ਅਲੱਗ-ਅਲੱਗ ਹੋ ਜਾਣਾ। ਹੁਣ ਆਪਾਂ ਇਹਨੂੰ ਪੱਟੀ ਨੂੰ ਇਸ ਤਰ੍ਹਾਂ ਨਾ ਨਿਸ਼ਾਨ ਲਾਉਣ ਦੀ ਆਪਾਂ ਨੂੰ ਲੋੜ ਨਹੀਂ ਕੋਈ ਵੀ, ਉੱਪਰ ਰੱਖਾਂਗੇ ਸੈਂਟਰ। ਸੈਂਟਰ ਜਿਹੜਾ ਆਪਣਾ ਜਿੱਥੇ ਆਪਾਂ ਉਹ ਕੀਤਾ, ਉਹ ਚਾਹੇ ਤੁਸੀਂ ਵਿਚਾਲੇ ਕਰ ਲਓ ਤੇ ਚਾਹੇ ਇਸ ਤਰ੍ਹਾਂ ਮੂਹਰੇ ਕਰ ਲਓ, ਉਹ ਆਪਣੀ ਮਰਜ਼ੀ ਹੈ, ਹੈਂ, ਠੀਕ ਆ। ਇਸ ਤਰ੍ਹਾਂ ਇੱਥੇ ਆਪਾਂ ਮੂਹਰੇ ਲਾਵਾਂਗੇ ਲੈਸ ਤੇ ਇਹਨੂੰ ਆਪਾਂ ਇਸ ਤਰ੍ਹਾਂ ਸੈਂਟਰ ਦੇ ਵਿੱਚ ਕਰ ਲਾਂਗੇ ਆਪਣਾ ਜਿਹੜਾ ਜੋੜ ਆ ਹੁਣ, ਠੀਕ ਆ। ਤੇ ਇੱਥੇ ਆਪਾਂ ਨਾਲ ਤਾਂ ਸਿਲਾਈ ਲਾ ਦਾਂਗੇ ਹੁਣ ਤੇ ਨਾਲੇ ਲਾ ਦਾਂਗੇ ਇਹਦੇ ਉੱਪਰ ਲੈਸ, ਆਹ ਵਾਲੀ ਨੈਟ ਵਾਲੀ ਲੈਸ ਲਾਵਾਂਗੇ। ਇਸ ਤਰ੍ਹਾਂ ਇਹਨੂੰ ਨਾ ਇਹਦੇ ਉੱਪਰ ਰੱਖ ਦਾਂਗੇ ਲੈਸ ਨੂੰ ਤੇ ਇਹਦੇ ਉੱਪਰ ਲਾ ਦਾਂਗੇ ਹੁਣ ਸਿਲਾਈ। ਅੰਦਰ ਵੱਲ ਨੂੰ ਮੂੰਹ ਕਰਾਂਗੇ ਲੈਸ ਦਾ। ਧਿਆਨ ਰੱਖਣਾ ਜੀ, ਜੋੜ ਆਪਣਾ ਜਿਹੜਾ ਬਾਂਹ ਦਾ ਉਹ ਸੈਂਟਰ ਦੇ ਵਿੱਚ ਹੀ ਆਵੇ। ਫਾਲਤੂ ਲੈਸ ਕਰ ਦਾਂਗੇ ਕਟਿੰਗ।
ਠੀਕ ਹੈ, ਹੁਣ ਆਪਾਂ ਇੱਧਰਲੀ ਸਾਈਡ ਤੋਂ ਸਿਲਾਈ ਲਾਵਾਂਗੇ, ਇੱਥੇ ਵੀ ਲਾ ਦਾਂਗੇ ਇਸ ਤਰ੍ਹਾਂ ਲੈਸ। ਨਾਲੇ ਤਾਂ ਆਪਣੀ ਪੱਟੀ ਅਟੈਚ ਹੋ ਜੂਗੀ ਨਾਲ ਨਾਲ, ਤੇ ਨਾਲ ਨਾਲ ਆਪਣੀ ਲੈਸ ਵੀ ਲੱਗੀ ਜਾਊਗੀ। ਜਿਹੜੀ ਲੈਸ ਆ ਇਹਨੂੰ ਖਿੱਚਣੀ ਨਹੀਂ, ਕਿਉਂਕਿ ਇਹ ਨੈੱਟ ਵਾਲੀ ਲੈਸ ਆ ਜੀ, ਵੱਜ ਜਾਂਦੀ ਖਿੱਚੇ ਤੋਂ। ਇਸ ਤਰ੍ਹਾਂ ਲੱਗ ਗਈ ਲੈਸ ਆਪਣੀ। ਹੁਣ ਆਪਾਂ ਇਸੇ ਤਰ੍ਹਾਂ ਹੀ ਦੂਸਰੀ ਬਾਂਹ ਤੇ ਲਾ ਲੈਂਦੇ ਇਹਨੂੰ ਇੱਕ ਵਾਰੀ ਸਾਈਡ ਤੇ ਕਰ ਦਿੰਨੇ ਆ। ਦੂਸਰੀ ਬਾਂਹ ਤੇ ਵੀ ਆਪਾਂ ਉਸੇ ਤਰ੍ਹਾਂ ਹੀ ਰੱਖਾਂਗੇ ਲੈਸ। ਇਹ ਆਪਾਂ ਜੇ ਆਪਣੇ ਕੋਲੇ ਆਹ ਵਾਲੀ ਜੋੜ ਨਾ ਹੁੰਦਾ ਫਿਰ ਆਪਾਂ ਨਿਸ਼ਾਨ ਲਾ ਕੇ ਰੱਖਣਾ ਸੀ। ਹੁਣ ਆਪਾਂ ਇਹ ਜੋੜ ਦੇ ਉੱਪਰ ਲੈਸ ਰੱਖ ਦਾਂਗੇ, ਨਾਲੇ ਤਾਂ ਆਪਣਾ ਜੋੜ ਲੁਕ ਜੂਗਾ ਜੀ ਤੇ ਨਾਲੇ ਆਪਣਾ ਡਿਜ਼ਾਈਨ ਤਿਆਰ ਹੋ ਜੂਗਾ। ਡਿਜ਼ਾਈਨ ਆਪਾਂ ਬਾਂਹ ਤੇ ਬਣਾਉਣਾ ਹੀ ਸੀ ਪਹਿਲਾਂ ਵੀ। ਠੀਕ ਆ, ਧਾਗਾ ਨਿਕਲ ਗਿਆ, ਆਪਾਂ ਧਾਗਾ ਪਾ ਲਈਏ ਇਸ ਤਰ੍ਹਾਂ ਨਾ। ਹੁਣ ਆਪਾਂ ਲੈਸ ਰੱਖਦੇ ਹੋਏ ਸਿਲਾਈ ਲਾਈ ਚੱਲਾਂਗੇ। ਜਿਹੜਾ ਆਪਣਾ ਜੋੜ ਆ ਉਹਨੂੰ ਧਿਆਨ ਰੱਖਣਾ ਹੇਠਾਂ ਸੈਂਟਰ ਦੇ ਵਿੱਚ ਹੋਵੇ। ਠੀਕ ਆ, ਸਸਤੇ ਜਿਹੇ ਸੂਟ ਨੂੰ ਜੀ ਤੁਸੀਂ ਇਸ ਤਰ੍ਹਾਂ ਲੈਸਾਂ ਲਾ ਕੇ ਬਹੁਤ ਸੋਹਣਾ ਡਿਜ਼ਾਈਨ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਆਪਣਾ ਮਹਿੰਗਾ ਸੂਟ ਹੋਊਗਾ ਆਪਾਂ ਉਹਦੇ ਤੇ ਮਹਿੰਗੀ ਲੈਸ ਲਾਵਾਂਗੇ ਫੇਰ ਹੀ ਸੋਹਣਾ ਲੱਗਦਾ। ਜੇ ਤੁਸੀਂ ਸਸਤੇ ਸੂਟ ਨੂੰ ਵੀ ਇਸ ਤਰ੍ਹਾਂ ਸਿਲਾਈ ਸੋਹਣੀ ਹੋਣੀ ਚਾਹੀਦੀ ਹੈ, ਡਿਜ਼ਾਈਨਿੰਗ ਸੋਹਣੀ ਹੋਣੀ ਚਾਹੀਦੀ ਹੈ, ਸਸਤਾ ਸੂਟ ਵੀ ਮਹਿੰਗਾ ਲੱਗਦਾ। ਇਸ ਤਰ੍ਹਾਂ ਲਾ ਲਿਆ। ਹੁਣ ਆਪਾਂ ਇਹਦੇ ਮੂਹਰੇ ਜਿੱਥੇ ਆਪਣਾ ਟੱਕ ਲੱਗਿਆ ਉੱਥੇ ਲੈਸ ਲਾਉਣੀ ਹੈ। ਹੁਣ ਆਪਾਂ ਨਾ ਆਹੀ ਲੈਸ ਇਸ ਤਰ੍ਹਾਂ ਟੱਕ ਲੱਗਿਆ ਸੀ ਆਪਣਾ, ਉਹਦੇ ਉੱਪਰ ਉੱਪਰ ਵੱਲ ਨੂੰ ਮੂੰਹ ਕਰਕੇ ਰੱਖ ਲਈ, ਗੁੰਮ ਕਰਕੇ ਲਗਾ ਦਾਂਗੇ। ਇਸ ਤਰ੍ਹਾਂ ਉਸੇ ਤਰ੍ਹਾਂ ਆਪਾਂ ਦੂਸਰੀ ਬਾਂਹ ਤੇ ਲਾ ਲੈਂਦੇ ਹਾਂ।
ਪੁੱਠੀ ਲੈਸ, ਕੱਪੜਾ ਸਿੱਧਾ, ਉੱਪਰ ਵੱਲ ਨੂੰ ਮੂੰਹ, ਤੇ ਆਹ ਵਾਲਾ ਕੱਪੜਾ ਆਪਾਂ ਉੱਪਰ ਉੱਪਰ ਫੋਲਡ ਕਰਦੇ ਹੋਏ ਇੱਕ ਸਿਲਾਈ ਨਾਲ ਹੀ ਲਾ ਦਾਂਗੇ ਲੈਸ ਗੁੰਮ। ਠੀਕ ਹੈ, ਫਾਲਤੂ ਲੈਸ ਕਰ ਦਿੰਦੇ ਹਾਂ ਕਟਿੰਗ। ਹੁਣ ਜਿਹੜੀ ਇੱਕ ਹੋਰ ਲੈਸ ਲਾਉਣੀ ਹੈ, ਉਹ ਮੈਂ ਦੱਸਦੀ ਤੁਹਾਨੂੰ ਕਿਸ ਤਰ੍ਹਾਂ ਲਾਉਣੀ ਹੈ। ਇੱਕ ਵਾਰੀ ਆਪਾਂ ਇਹਦੇ ਤੇ ਕੱਚੀ ਸਿਲਾਈ ਵੀ ਲਾ ਦਈਏ। ਲਾ ਕੇ ਇਹਨੂੰ ਕਰ ਦਾਂਗੇ ਆਪਾਂ ਸਾਈਡ ਤੇ, ਇੱਕ ਬਾਂਹ ਤੇ ਫਿਰ ਤੁਹਾਨੂੰ ਲਾ ਕੇ ਦੱਸਾਂਗੇ। ਇਸ ਤਰ੍ਹਾਂ ਦੇਖੋ, ਆਪਣਾ ਹੁਣ ਬਾਂਹ ਦਾ ਡਿਜ਼ਾਈਨ ਹੈ ਜਿਹੜਾ ਤਿਆਰ ਹੋ ਗਿਆ। ਤੇ ਆਪਾਂ ਨਾ ਇਹਦੇ ਵਿੱਚ ਹੁਣ ਦੋ ਦੋ ਇੰਚ ਤੇ ਨਿਸ਼ਾਨ ਲਾ ਲਾਂਗੇ। ਆ ਦੇਖੋ ਜੀ, ਦੋ ਇੰਚ ਤੇ ਨਿਸ਼ਾਨ ਲਾਵਾਂਗੇ। ਆਪਣਾ ਸੈਂਟਰ ਆ, ਸੈਂਟਰ ਦੇ ਵਿੱਚ ਇੱਥੇ ਨਿਸ਼ਾਨ ਲਾ ਲਿਆ ਆਪਾਂ। ਇੱਥੇ ਇੱਥੇ ਇਸ ਤਰ੍ਹਾਂ ਉਧਰ ਕੱਪੜਾ ਵਿੱਚ ਆ ਜਾਣਾ, ਉਧਰ ਆਪਾਂ ਬਾਹਲੀ ਦੂਰ ਤੱਕ ਜਾਂਦੇ ਨਹੀਂ। ਇਸ ਤਰ੍ਹਾਂ ਇੱਥੇ ਇੱਥੇ ਇੰਨੇ ਨਿਸ਼ਾਨ ਆਪਾਂ ਲਾ ਲਏ, ਨਿਸ਼ਾਨ ਦਿਸ ਰਿਹਾ ਹੈ ਨਾ ਤੁਹਾਨੂੰ। ਹੁਣ ਜਿਹੜੀ ਆਪਣੀ ਬਰੀਕ ਲੈਸ ਆ, ਹਾਂ ਸੌਰੀ ਜੀ, ਜਿਹੜੀ ਫਲਾਵਰ ਵਾਲੀ ਲੈਸ ਆ, ਆਹ ਵਾਲੀ, ਇਹਦੇ ਵਿੱਚੋਂ ਜਿਹੜੇ ਫਲਾਵਰ ਫਲਾਵਰ ਆ ਉਹ ਆਪਾਂ ਇਸ ਤਰ੍ਹਾਂ ਕਟਿੰਗ ਕਰ ਲਾਂਗੇ। ਧਿਆਨ ਨਾਲ ਕਟਿੰਗ ਕਰ ਲਾਂਗੇ ਵੀ ਨਾ ਕੱਟੇ ਵੀ ਨਾ ਜਾਣ ਕਿਤੇ, ਉਧੜਨ ਲੱਗ ਜਾਣ ਮੁੜ ਕੇ। ਜਿੰਨੇ ਆਪਣੇ ਨਿਸ਼ਾਨ ਆ ਉਹ ਓਨੇ ਫਲਾਵਰ ਕਟਿੰਗ ਕਰ ਲੈਂਦੇ ਆ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਫਲਾਵਰ ਕਟਿੰਗ ਕਰ ਲਏ। ਹੁਣ ਆਪਾਂ ਜਿੱਥੇ ਜਿੱਥੇ ਲਾਈ ਸੀ ਨਿਸ਼ਾਨ, ਉੱਥੇ ਵਾਹ ਵਾਹ ਲਾ ਦਾਂਗੇ ਆਹ ਵਾਲੀ ਗਲੂ। ਇਸ ਤਰ੍ਹਾਂ ਸਾਰੇ ਨਿਸ਼ਾਨਾਂ ਦੇ ਉੱਪਰ ਲਾ ਦਾਂਗੇ। ਢੱਕਣ ਬੰਦ ਕਰਕੇ ਇਹਨੂੰ ਕਰ ਦਿੰਨੇ ਆ ਸਾਈਡ ਤੇ। ਹੁਣ ਆਪਾਂ ਜਿਹੜੇ ਫਲਾਵਰ ਆ ਉਹ ਇਸ ਤਰ੍ਹਾਂ ਰੱਖ ਦਾਂਗੇ ਇਹਨਾਂ ਦੇ ਉੱਪਰ। ਇੱਕ ਵਾਰੀ ਆਪਾਂ ਸਾਰੇ ਫਲਾਵਰ ਆ ਜਿਹੜੇ ਰੱਖ ਦਈਏ। ਆ ਦੇਖੋ, ਸਾਰੇ ਫਲਾਵਰ ਆਪਾਂ ਰੱਖਤੇ। ਹੁਣ ਇਸ ਤਰ੍ਹਾਂ ਨਾ ਇਹਨੂੰ ਚੰਗੀ ਤਰ੍ਹਾਂ ਦਾਬ ਦੇ ਦਾਂਗੇ।
ਹੱਥ ਨਾਲ ਨਾ ਗਲੂ ਲੱਗ ਜਾਂਦੀ ਹੈ, ਉਹ ਫਿਰ ਪੁੱਠੀ ਆਉਣ ਲੱਗ ਜਾਂਦੀ ਹੈ। ਠੀਕ ਆ, ਆਹ ਦੇਖੋ, ਇਹ ਲੱਗ ਗਏ। ਇਹਨੂੰ ਹੁਣ ਆਪਾਂ ਕਰ ਦਿੰਦੇ ਹਾਂ ਸਾਈਡ ਤੇ, ਇਸੇ ਤਰ੍ਹਾਂ ਦੂਸਰੀ ਬਾਂਹ ਤੇ ਲਾ ਲਈਏ। ਆਹ ਦੇਖੋ ਜੀ, ਆਪਣਾ ਦੋਨੇ ਬਾਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੈ। ਘੱਟ ਖਰਚੇ ਦੇ ਵਿੱਚ, ਘੱਟ ਲੈਸ ਦੇ ਵਿੱਚ ਤੇ ਸਸਤੇ ਜਿਹੇ ਸੂਟ ਤੇ, ਢਾਈ ਸੌ ਵਾਲੇ ਸੂਟ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹਾਂ ਤੇ ਕਰ ਲਿਆ, ਤੁਹਾਨੂੰ ਦਿਖਾ ਰਹੇ ਹਾਂ। ਠੀਕ ਹੈ ਜੀ। ਆਹ ਜਿਹੜੇ ਆਪਾਂ ਫਲਾਵਰ ਲਾਏ, ਗਲੂ ਨਾਲ ਲਾਏ, ਇਹ ਉਤਰਦੇ ਨਹੀਂ ਧੋਣ ਤੋਂ ਬਾਅਦ ਵੀ। ਤੇ ਪਰ ਇਹਨੂੰ ਤੁਸੀਂ ਹੁਣ ਜਦੋਂ ਲਾਤੇ ਨਾ, ਤੇ ਇੱਕ ਵਾਰੀ ਸਾਈਡ ਤੇ ਰੱਖ ਦਿਓ ਵੀ ਸੁੱਕ ਜਾਣ। ਜਦੋਂ ਸੁੱਕੇ ਫੇਰ ਨਹੀਂ ਇਹ ਲਹਿੰਦੇ ਧੋਤੇ ਤੋਂ ਵੀ। ਠੀਕ ਹੈ ਜੀ। ਦੇਖੋ, ਤੁਸੀਂ ਡਿਜ਼ਾਈਨ ਦੇਖ ਕੇ ਦੱਸਿਓ, ਮੇਰਾ ਡਿਜ਼ਾਈਨ ਤੁਹਾਨੂੰ ਜੇ ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਠੀਕ ਆ, ਦੇਖੋ।